ਜੇ ਆਪਾਂ ਇੱਕ ਮਿੱਕ ਕਿਸਾਨ ਆ ਕੇ ਜੁੜ ਕੇ ਬਹਿ ਜਾਈਏ ਤਾਂ ਜਿਵੇਂ ਦਿੱਲੀ ਆਪਾਂ ਨੇ ਪਹਿਲਾਂ ਜਿੱਤੀ ਤੀ, ਤਾਂ ਇਸ ਤਰ੍ਹਾਂ ਸਾਡੀ ਜਿੱਤ ਹੁੰਦੀ। ਦਿੱਲੀ ਉਦੋਂ ਅਸੀਂ ਜਿੱਤੀ ਤੀ, ਅਸੀਂ ਸਾਰੀਆਂ ਵੀ ਇਕੱਠੇ ਮਿੱਠੇ ਹੋ ਕੇ ਸਾਰੇ ਇੰਡੀਆ ਇਕੱਠੀ ਹੋ ਗਈ ਤੀ, ਪੰਜਾਬ ਇਕੱਲਾ ਨਹੀਂ ਹੋਇਆ ਤੀ।
ਹਾਂਜੀ ਹਾਂ।
ਜਦੋਂ ਅਸੀਂ ਦਿੱਲੀ ਜਿੱਤ ਕੇ ਆਏ ਤੇ ਇੱਕ ਸਾਲ ਭਰ ਅਸੀਂ ਨੇ ਆਪਦਾ ਪੂਰਾ ਦਿੱਲੀ ਦੇ ਵਿੱਚ ਰਹੀਆਂ ਸੀ, ਅੰਦੋਲਨ ਦੇ ਵਿੱਚ ਪਛਾੜਾਂ ਵੀ ਪਾਣੀ ਦੀਆਂ ਝੱਲੀਆਂ ਸੀ, ਬਹੁਤ ਔਖਿਆਈਆਂ ਕੱਟੀਆਂ ਆਪਣੇ ਬੱਚਿਆਂ ਵਾਸਤੇ।
ਹੂੰ ਹੂੰ
ਕਿਵੇਂ ਵੀ ਜੇ ਸਾਡੀਆਂ ਜਾਇਦਾਦਾਂ ਰਹਿ ਜਾਣ ਤਾਂ ਸਾਡੇ ਬੱਚਿਆਂ ਦਾ ਭਵਿੱਖ ਨਾ ਖੋਇਆ ਜਾਵੇ। ਅਸੀਂ ਆਪਦੇ ਬੱਚਿਆਂ ਪਿੱਛੇ ਜਾਨ ਦੇਣ ਨੂੰ ਤਿਆਰ ਹੋਈਆਂ ਤੀਆਂ ਵੀ ਸਾਡੇ ਬੱਚਿਆਂ ਦਾ ਭਵਿੱਖ ਨਾ ਖੋਇਆ ਜਾਵੇ। ਜਿਹੜੀਆਂ ਜ਼ਮੀਨਾਂ ਦਾ ਆਪਾਂ ਇਹ ਸੋਚਦੇ ਹਾਂ ਵੀ ਆਪਣੀ ਤਾਂ ਸੱਠ ਆਹ ਮਿਲ ਰਿਹਾ, ਸੱਠ ਹਜ਼ਾਰ ਮਿਲ ਰਿਹਾ, ਇੱਕ ਕਰੋੜ ਨੂੰ ਜਾ ਰਿਹਾ ਕਿੱਲਾ, ਪਰ ਅਸੀਂ ਪਿਛਲੇ ਬਜ਼ੁਰਗ ਇਹ ਨਹੀਂ ਚਾਹੁੰਦੇ ਹੈਗੇ, ਕਿਉਂ ਇਹ ਮੋਲ ਵੱਡੇ ਬਣ ਜਾਣਗੇ, ਸਾਡੇ ਬੱਚੇ ਦਿਹਾੜੀ ਕਿੱਥੇ ਕਰਨਗੇ?
ਹੂੰ।
ਇਹ ਸਰਕਾਰਾਂ ਦੇ ਢੰਗ ਬਣਾਏ ਹੋਏ ਨੇ, ਜਿਵੇਂ ਐਂ ਕਹਿੰਦੇ ਨੇ ਵੀ ਤੁਹਾਡੀ ਜ਼ਮੀਨਾਂ ਦੇ ਰੇਟ ਚੜ੍ਹ ਗਏ, ਰੋਡਾਂ ਦੇ ਰੇਟ ਚੜ੍ਹ ਗਏ। ਅਸੀਂ ਇਹ ਨਹੀਂ ਚਾਹੁੰਦੀਆਂ ਹੈਗੀਆਂ। ਜਿੱਥੇ ਤੱਕ ਸਾਡਾ ਹਮਲਾ ਚੱਲੂਗਾ, ਅਸੀਂ ਇਹ ਗੱਲ ਨੂੰ ਨਹੀਂ ਚਾਹੁੰਦੀਆਂ ਹੈਗੀਆਂ। ਸਾਨੂੰ ਇਹ ਹੈ ਵੀ ਸਾਡੇ ਜਵਾਕਾਂ ਦਾ ਭਵਿੱਖ ਨਾ ਖੋਇਆ ਜਾਵੇ।
ਪਹਿਲਾਂ ਬੀਬੀ ਕਹਿੰਦੇ ਤੇ ਵੀ ਤੁਸੀਂ ਟਰਾਲੀਆਂ ਛੱਡਿਆ, ਉਹ ਸਾਨੂੰ ਤੁਹਾਡੀਆਂ ਟਰਾਲੀਆਂ ਤੋਂ ਡਰ ਲੱਗਦਾ ਵੀ ਤੁਹਾਡੀਆਂ ਟਰਾਲੀਆਂ 'ਚ ਕੁਛ ਹੈ।
ਹਾਂ ਹੂੰ ਹੂੰ ਹਾਂ
ਚਲੋ ਆਪਾਂ ਪੈਦਲ ਜਾਣ ਵਾਲੇ ਮੋਰਚੇ ਵੀ ਤਿਆਰ ਕਰ ਲਏ, ਆਪਣਾ ਮਰਜੀਵੜੇ ਜਥੇ ਬਣਾ ਲਏ ਵੀ ਚਲੋ ਜਾ ਰਹੇ ਹਾਂ, ਉਹ ਫੇਰ ਵੀ ਹਮਲੇ ਕਰ ਰਹੇ ਨੇ।
ਹਾਂ ਹਾਂ ਹਾਂਜੀ ਹਾਂ, ਇਹਨਾਂ ਹਮਲੇ ਕਰ ਰਹੇ ਨੇ ਪੁਲਿਸ ਜੀ, ਕਿਸੇ ਦੇ ਕੁਛ ਨਹੀਂ ਕਰ ਸਕਦੇ।
ਭਗਵੰਤ ਮਾਨ ਵੀ ਆਪਾਂ ਨਹੀਂ ਬਣਾਏ, ਭਗਵੰਤ ਮਾਨ ਆਪਣਾ ਸਾਥ ਨਹੀਂ ਦੇ ਰਿਹਾ ਉਹ ਵੀ।
ਹਾਂ, ਭਗਵੰਤ ਸਾਥ ਨਹੀਂ ਦਿੱਤਾ,
ਨਹੀਂ, ਸਰਕਾਰਾਂ ਸਾਥ ਦੇ ਨਹੀਂ ਰਹੀਆਂ ਜੀ।
ਉਹ ਕਿਵੇਂ ਨਹੀਂ ਦੇ ਰਿਹਾ ਜੀ? ਉਹ ਆਪਾਂ ਨੂੰ ਧੋਖਾ, ਉਹ ਆਪਾਂ ਹਾਂ ਜੀ, ਉਹ ਆਪਾਂ ਤੋਂ ਧੋਖਾ ਹੋਇਆ ਹੋਇਆ ਜੀ।
ਕੁਰਸੀ ਤੋਂ ਡਰਦਾ ਜੀ ਉਹ, ਕੇਂਦਰ ਸਰਕਾਰ ਨੇ ਲਾ ਦੇਣਾ।
ਜਿਵੇਂ ਆਪਾਂ ਨੇ ਜਦੋਂ ਭਗਵੰਤ ਮਾਨ ਜਿੱਤਿਆ ਆ, ਉਹ ਕੇਸਰੀਵਾਲ ਦਾ ਬੰਦਾ ਸੀ।
ਹੂੰ ਹੂੰ
ਜਦੋਂ ਕੇਸਰੀਵਾਲ ਦਾ ਸੀ ਕਿ ਉਹਨੇ ਤਾਂ ਉਧਰ ਜਾਣੀ ਜਾਣਾ ਸੀ ਕੇਂਦਰ ਕੰਨੀ। ਆਪਾਂ ਨੇ ਦੇਖਿਆ ਵੀ ਆਪਣੀਆਂ ਸਾਲ ਸਰਕਾਰਾਂ ਨੂੰ ਪਚੱਤਰ ਸਾਲ ਹੋ ਗਏ ਆਪਾਂ ਨੂੰ ਇਹਨਾਂ ਨੂੰ ਦੇਖਦਿਆਂ ਨੂੰ, ਵੀ ਆਪਾਂ ਜੇ ਤੀਜੀ ਸਰਕਾਰ ਬਦਲ ਲਈਏ, ਜੇ ਤੀਜੀ ਸਰਕਾਰ ਬਦਲੀ ਤੀ, ਆਪਾਂ ਨੂੰ ਇਹਨਾਂ ਨੇ ਕੁਛ ਨਹੀਂ ਦਿਖਾਇਆ ਹੈਗਾ, ਕਿਉਂਕਿ ਉਹ ਤਾਂ ਬੰਦਾ ਉਸੇ ਦਾ ਤੀ। ਪਰ ਆਪਾਂ ਨੇ ਵੋਟਾਂ ਐ ਪਾਈਆਂ ਤੇ ਵੀ ਤੀਜੀ ਸਰਕਾਰ ਪਤਾ ਨਹੀਂ ਆਪਣਾ ਕੋਈ ਫਾਇਦਾ ਕਰੂਗੀ, ਪਰ ਨਹੀਂ ਫਾਇਦਾ ਕਰਿਆ, ਉਦੋਂ ਵੀ ਜ਼ਿਆਦਾ ਤੰਗ ਹੋ ਰਹੇ ਹਾਂ ਹਜੇ। ਜਿਵੇਂ ਰਾਜੇ ਨੂੰ ਦੱਬਣਾ ਹੁੰਦਾ ਤੀ, ਉਸ ਨੂੰ ਦੱਬਣਾ ਹੁੰਦਾ ਤੀ ਬਦਲ ਨੂੰ, ਉਹਨਾਂ ਦੇ ਬਾਰਾਂ ਅੱਗੇ ਅਸੀਂ ਧਰਨੇ ਲਾ ਕੇ ਬਹੁਤ ਕੁਛ ਕਰ ਦਿੰਦੀਆਂ ਸੀਆਂ, ਉਹਨਾਂ ਦਾ ਸਾਡਾ ਡਰ ਖੁੱਲ ਰਿਹਾ ਤੀ।
ਹੂੰ
ਹੁਣ ਭਗਵੰਤ ਦੇ ਵਰਤ ਲਾਇਆ ਤਾਂ ਹੈਗਾ ਸਹੀ, ਪਰ ਨਾ ਸਾਡੀ ਕੋਈ ਸੁਣੀ ਨਹੀਂ ਗਈ। ਪਹਿਲਾਂ ਸਰਕਾਰਾਂ ਨੇ ਸਾਨੂੰ ਕੀ ਧੋਖੇ ਦਿੱਤੇ ਵੀ ਆਪਣਾ ਆਹ ਚਲਾਇਆ, ਸਮਝ ਲੈ ਕਰੋਨਾ ਵਾੜੀ। ਕਰੋਨਾ ਕਿਵੇਂ ਵਾੜੀ?
ਹੂੰ
ਸਾਡੇ ਬੱਚਿਆਂ ਦੀ ਪੜ੍ਹਾਈ ਹੋਈ ਵੀ ਜੇ ਇਹਨਾਂ ਦੇ ਬੱਚੇ ਪੜ੍ਹ ਗਏ ਤਾਂ ਕੁਛ ਬਣਨਗੇ, ਤਾਂ ਸਰਕਾਰਾਂ ਨੂੰ ਇਹ ਧੱਕਾ ਲੱਗਿਆ ਤਾਂ ਕਰੋਨਾ ਦਾ ਲਾਇਆ, ਤਾਂ ਆਪਾਂ ਅੰਦਰ ਇੱਕ ਸਾਲ ਭਰ ਵੜ ਕੇ ਆਪਾਂ ਅੰਦਰ ਵੜੇ, ਅਸੀਂ ਲੁੱਟ ਲਏ।
ਹੂੰ
ਧੱਕਾ ਕਰਿਆ ਸਰਕਾਰਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ, ਸਾਡੀਆਂ ਘਾਟਾਂ ਨੇ ਕਰਵਾਇਆ।
ਹੂੰ।
ਸਾਨੂੰ ਉਦੋਂ ਕੁੱਲ ਬਿੱਲ ਸਾਰੇ ਵੀਹ ਦਿਨ ਚਾਹੀਦੇ ਤੇ ਵੀਹ ਤਾਂ ਹੈ ਨਹੀਂ ਤੇ ਜੇ ਹਾਂ ਹਾਂ ਦੱਲਿਆ ਸਭ ਕਹਿ ਵੀ ਸਕਦਾ ਹਾਂ ਵੀ ਇਹਨਾਂ ਨੇ ਬੜਾ ਕਿਹਾ।
ਡੱਲੇਵਾਲ ਸਾਹਿਬ ਕਹਿ ਵੀ ਰਹੇ ਤੇ ਵੀ ਰੁਕ ਜਾਓ, ਆਪਾਂ ਲੈ ਕੇ ਚੱਲਾਂਗੇ।
ਜੇ ਅਸੀਂ ਵੀਹ ਦਿਨਾਂ ਦੇ ਪਿੱਛੇ ਅੱਜ ਸਾਨੂੰ ਇਹ ਦਿਨ ਸਾਲ ਭਰ ਹੋ ਗਿਆ ਦੁਬਾਰਾ ਦੇਖਣੇ ਪੈ ਗਏ।
ਹੂੰ
ਇਹ ਦਿਨ ਸਾਨੇ ਆਪ ਕਿਸਾਨਾਂ ਨੇ ਦੇਖੇ ਨੇ, ਸਾਨੂੰ ਸਰਕਾਰ ਝੁਕਾਉਣ ਵਾਲੀ ਜਮੀ ਨਹੀਂ ਤੀ। ਸਰਕਾਰ ਦਾ ਤਾਂ ਅਸੀਂ ਮੂੰਹ ਤੋੜਵੇਂ ਜਵਾਬ ਇਸ ਤਰ੍ਹਾਂ ਦਿੰਦੇ। ਭੈਣਾਂ ਨੇ ਮੋਢੇ ਨਾਲ ਮੋਢਾ ਲਾ ਕੇ ਵੀਰਾਂ ਦੇ, ਨਾ ਭੈਣਾਂ ਦਬੀਆਂ, ਨਾ ਭੈਣਾਂ ਪਿੱਛੇ ਹਟੀਆਂ। ਅਸੀਂ ਨਹੀਂ ਸਾਲ ਭਰ ਘਰ ਦੇਖੇ, ਕਦੇ ਦਿੱਲੀ ਕਦੇ ਪੰਪਾਂ ਤੇ, ਅਸੀਂ ਨੇ ਪੂਰਾ ਸੰਘਰਸ਼ ਕਰੇ।
ਹੂੰ।
ਹੁਣ ਵੀ ਅਸੀਂ ਜਿੱਥੇ ਤੱਕ ਪਹੁੰਚੀਆਂ ਤਾਂ ਅਸੀਂ ਵੀਰਾਂ ਦੇ ਨਾਲ ਖੜੀਆਂ, ਮੋਢੇ ਮੋਢਾ ਲਾ ਕੇ। ਅਸੀਂ ਤਾਂ ਇਹਨਾਂ ਨੂੰ ਪਿੱਛਾ ਨਹੀਂ ਹੈਗੇ। ਹਾਂ, ਬਾਕੀ ਜੀ ਕੱਲ੍ਹ ਦਾ ਹਾਂ ਬਾਰਿਸ਼ ਪਾਣੀ ਵੀ ਨਹੀਂ ਲਾਉਣਾ।
ਹੁਣ ਤਾਂ ਬਾਰਿਸ਼ ਵੀ ਹੋ ਗਈ, ਸਮਝ ਲਓ ਪਾਣੀ ਵੀ ਨਹੀਂ ਲਾਉਣਾ ਕਿਸੇ ਨੇ, ਕਿਸਾਨਾਂ ਨੇ ਵਿਹਲੇ ਹੋ ਗਏ, ਯੂਰੀਆ ਪੈ ਗਿਆ।
ਹਾਂ ਹਾਂਜੀ ਹਾਂਜੀ ਹਾਂ ਹਾਂ ਯੂਰੀਆ ਵੀ ਪੈ ਗਿਆ, ਪਰ ਹਜੇ ਵੀ ਕਿਸਾਨਾਂ ਦੀ ਕੋਈ ਜੂੰ ਨਹੀਂ ਸਰਕਰੀ ਹੈਗੀ। ਕਿਵੇਂ ਨਹੀਂ ਸਰਕਰੀ ਵੀ ਪਤਾ ਨਹੀਂ ਉਹ ਨਾਟਕ ਕਰਦਾ ਕੋਈ ਢੰਗ ਕਰਦਾ, ਨਹੀਂ ਉਹਦੇ ਨਾਟਕ ਹੈਗੇ।
ਨਹੀਂ, ਤੁਸੀਂ ਨਾਟਕ ਕਰਕੇ ਦੇਖੋ ਪੰਜ ਦਿਨ।
ਹਾਂ, ਨਾਟਕ ਕਰਕੇ ਜੀ ਇੱਕ ਦਿਨ ਦਾ ਵਰਤ ਨਹੀਂ ਰਹਿੰਦਾ, ਇੱਕ ਦਿਨ ਦਾ ਵਰਤ ਨਹੀਂ ਰਹਿੰਦਾ।
ਤੁਸੀਂ
ਅਸੀਂ ਇਹੀ
ਤੁਸੀਂ ਤੁਸੀਂ ਉਨਤਾਲੀ ਦਿਨ ਛੱਡੋ, ਤੁਸੀਂ ਪੰਜ ਦਿਨ ਨਾਟਕ ਕਰਕੇ ਦਿਖਾ ਦਿਓ।
ਅਸੀਂ ਜੀ ਜਵਾਬ ਦਿੰਨੇ ਆ ਇਹਨਾਂ ਗੱਲਾਂ ਦੇ, ਅਸੀਂ ਜਵਾਬ ਦੇ ਰਹੇ ਹਾਂ ਵੀ ਕੋਈ ਇੱਕ ਘੰਟਾ ਬਹਿ ਕੇ ਦੇਖੋ, ਪਰ ਜਿਨ੍ਹਾਂ ਦਾ ਉਹ ਘਰੋਂ ਹੈ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਜਾਵੇ ਤਾਂ ਦੇਖੋ ਦਿਲ ਤੇ ਕੀ ਬੀਤਦੀ ਹੈ।
ਹੂੰ। ਹੂੰ।
ਆਪਾਂ ਹਸਪਤਾਲ ਆਪਣੇ ਮਰੀਜ਼ ਨੂੰ ਪਾ ਲੈਂਦੇ ਹਾਂ, ਆਪਾਂ ਆਲੇ ਦੁਆਲੇ ਬੈਠੇ ਰਹਿੰਦੇ ਹਾਂ, ਡਾਕਟਰ ਨੂੰ ਬਾਰ-ਬਾਰ ਪੁੱਛਦੇ ਹਾਂ ਵੀ ਤੇਰੀ ਇਹਦੀ ਹੁਣ ਕੀ ਹਾਲਤ ਹੈ, ਹੁਣ ਇਹਦੀ ਕੀ ਹਾਲਤ ਹੈ, ਆਪਾਂ ਕਿੰਨੀ ਵਾਰ ਪੁੱਛਦੇ ਹਾਂ ਡਾਕਟਰ ਨੂੰ, ਪਰ ਇਹਨੂੰ ਦੇਖੋ ਕੋਈ ਪੁੱਛ ਪਾਵ ਨਹੀਂ ਹੁੰਦਾ ਹੈਗਾ, ਔਰ ਇਹਨਾਂ ਨੂੰ ਕੋਈ ਉਹ ਵੀ ਨਹੀਂ ਮਿਲਣ ਵੀ ਨਹੀਂ ਜਾ ਸਕਦਾ ਹੈਗਾ।
ਹਾਂਜੀ ਹਾਂ।
ਫਿਰ ਇਹਨਾਂ ਦੇ ਦਿਲ ਤੇ ਕੀ ਬੀਤ ਰਹੀ, ਉਹਦਾ ਪਰਿਵਾਰ ਨਹੀਂ, ਉਹਦੇ ਪਰਿਵਾਰ ਨਾਲ ਕੱਲ੍ਹ ਉਹਦੇ ਅਸੀਂ ਬੇਟੇ ਨੂੰ ਮਿਲੇ, ਉਹਦੇ ਨਾਲ ਦੁੱਖ ਸਾਂਝਾ ਕੀਤਾ, ਪਰ ਫਿਰ ਅਸੀਂ ਕੀ ਕਹਿ ਸਕਦੇ ਹਾਂ ਵੀ ਉਹਦੇ ਬੇਟੇ ਨੂੰ।
ਹੂੰ। ਉਹਦਾ ਪੋਤਾ ਮਾਈ ਜਿਗਰ, ਉਹ ਰੋਂਦਾ ਨਹੀਂ ਦੇਖਿਆ ਜਾਂਦਾ।
ਹਾਂ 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 ਤਾਂ ਤੱਕ ਰੋਂਦਾ ਨਹੀਂ ਦੇਖਿਆ ਜਾਂਦਾ। ਦੇਖੋ ਜੀ, ਕੋਈ ਵੀ ਆਪਾਂ ਹਸਪਤਾਲ ਦੇ ਵਿੱਚ ਮਰੀਜ਼ ਪਿਆ ਹੁੰਦਾ, ਆਪਾਂ ਕਿੰਨਾ ਉਹ ਕਰਦੇ ਹਾਂ, ਪਰ ਇਹ ਸਾਡੀ ਘਾਟ ਕਰਕੇ ਬੜੀਆਂ ਸਰਕਾਰਾਂ ਨੂੰ ਅਸੀਂ ਨੇ ਮੌਕਾ ਦੇ ਰੱਖਿਆ ਹੈ।
ਹੂੰ।
ਜਿਹੜਾ ਅਸੀਂ ਮੌਕਾ ਸਰਕਾਰਾਂ ਨੂੰ ਦਿੱਤਾ ਹੈ, ਉਹ ਸਾਡੇ ਬੇੜਾ ਹੱਥ ਨਹੀਂ ਆਉਣਾ, ਪਛਤਾਉਣਾ ਸਭ ਨੇ ਹੈ। ਵੀ ਜਿਵੇਂ ਆਪਣੀ ਕਿਸਾਨਾਂ ਦੀ ਸੁਣੀ ਨਹੀਂ ਜਾ ਰਹੀ ਤੀ, ਵੀ ਜਦੋਂ ਤੋਂ ਇਹਨਾਂ ਨੇ ਸਮਝ ਲੈ ਪਹਿਲਾਂ ਆਏ ਨੇ ਤਾਂ ਕਿਸਾਨ ਸਾਡੇ ਜੁੜ ਨਹੀਂ ਪਾਏ ਹੈਗੇ, ਤਾਂ ਸਾਡਾ ਇੰਨਾ ਸਾਲ ਭਰ ਦਾ ਧਰਨਾ ਚੱਲ ਗਿਆ।
ਹੂੰ।
ਜੇ ਅਸੀਂ ਉਹਦੀ ਕਿ ਨਾ ਆਪਦਾ ਕਿਸਾਨ ਇੱਕ ਮਿੱਕ ਹੋ ਕੇ ਆ ਜਾਂਦੇ ਤਾਂ ਸਾਨੂੰ ਆਹ ਉਮੀਦਾਂ ਦੇਖਣੀਆਂ ਨਹੀਂ ਪੈਂਦੀਆਂ ਤੀਆਂ।
ਹੂੰ।
ਇਹ ਸਾਡੇ ਕਿਸਾਨਾਂ ਦੀ ਘਾਟ ਕਰਕੇ ਸਾਨੂੰ ਹੁਣ ਐਂ ਦੇਖਣੀਆਂ ਪੈ ਰਹੀਆਂ ਨੇ। ਜਿਵੇਂ ਹੁਣ ਬਾਪੂ ਬੈਠਾ ਦਿੱਲੇ ਵਾਲਾ, ਵੀਰ ਜੀ ਬੈਠੇ ਨੇ, ਪਰ ਹੁਣ ਉਹਨਾਂ ਵਾਸਤੇ ਕਿਹਦੇ ਵਾਸਤੇ ਬੈਠੇ ਨੇ?
ਹੂੰ।
ਉਹ ਆਪਣੇ ਸਾਰੇ ਬੱਚਿਆਂ ਵਾਸਤੇ, ਆਪਣੇ ਵਾਸਤੇ ਬੈਠੇ ਨੇ। ਹੁਣ ਉਹ ਇਕੱਲਾ ਮਰਨਾ ਕਿੰਨਾ ਔਖਾ ਹੈ। ਜੇ ਆਪਾਂ ਇਸ ਦੁਨੀਆ ਤੋਂ ਜਾਣਾ, ਰੰਗਲੀ ਦੁਨੀਆ ਛੱਡਣੀ ਬੜੀ ਮੁਸ਼ਕਲ ਹੈ।
ਹੂੰ।
ਪਰ ਉਹਨਾਂ ਨੂੰ ਚਾਲੀ ਪੰਤਾਲੀ ਦਿਨ ਹੋ ਗਏ ਬੈਠਿਆਂ ਨੂੰ, ਪਰ ਫੇਰ ਵੀ ਹਜੇ ਗੌਰਮੈਂਟ ਦੀ ਜੂੰ ਨਹੀਂ ਸਰਕੀ ਹੈਗੀ। ਕਿਵੇਂ ਨਹੀਂ ਸਰਕੀ? ਆਪਣੇ ਕਿਸਾਨਾਂ ਕਰਕੇ ਨਹੀਂ ਸਰਕੀ। ਜੇ ਆਪਾਂ ਇੱਕ ਮਿੱਕ ਕਿਸਾਨ ਆ ਕੇ ਜੁੜ ਕੇ ਬਹਿ ਜਾਈਏ ਤਾਂ ਜਿਵੇਂ ਦਿੱਲੀ ਆਪਾਂ ਨੇ ਪਹਿਲਾਂ ਜਿੱਤੀ ਤੀ, ਤਾਂ ਇਸ ਤਰ੍ਹਾਂ ਸਾਡੀ ਜਿੱਤ ਹੁੰਦੀ।
ਹੂੰ।
ਦਿੱਲੀ ਉਦੋਂ ਅਸੀਂ ਜਿੱਤੀ ਤੀ, ਅਸੀਂ ਸਾਰੀਆਂ ਵੀ ਇਕੱਠੇ ਮਿੱਠੇ ਹੋ ਕੇ ਸਾਰੇ ਇੰਡੀਆ ਇਕੱਠੀ ਹੋ ਗਈ ਤੀ, ਪੰਜਾਬ ਇਕੱਲਾ ਨਹੀਂ ਹੋਇਆ ਤੀ।
ਹਾਂਜੀ ਹਾਂ।
ਜਦੋਂ ਅਸੀਂ ਦਿੱਲੀ ਜਿੱਤ ਕੇ ਆਏ ਤੇ ਇੱਕ ਸਾਲ ਭਰ ਅਸੀਂ ਨੇ ਆਪਦਾ ਪੂਰਾ ਦਿੱਲੀ ਦੇ ਵਿੱਚ ਰਹੀਆਂ ਸੀ, ਅੰਦੋਲਨ ਦੇ ਵਿੱਚ ਪਛਾੜਾ ਵੀ ਪਾਣੀ ਦੀਆਂ ਝੱਲੀਆਂ ਸੀ, ਬਹੁਤ ਔਖਿਆਈਆਂ ਕੱਟੀਆਂ ਆਪਣੇ ਬੱਚਿਆਂ ਵਾਸਤੇ।
ਹੂੰ। ਹੂੰ।
ਕਿਵੇਂ ਵੀ ਜੇ ਸਾਡੀਆਂ ਜਾਇਦਾਦਾਂ ਰਹਿ ਜਾਣ ਤਾਂ ਸਾਡੇ ਬੱਚਿਆਂ ਦਾ ਭਵਿੱਖ ਨਾ ਖੋਇਆ ਜਾਵੇ। ਅਸੀਂ ਆਪਦੇ ਬੱਚਿਆਂ ਪਿੱਛੇ ਜਾਨ ਦੇਣ ਨੂੰ ਤਿਆਰ ਹੋਈਆਂ ਤੀਆਂ ਵੀ ਸਾਡੇ ਬੱਚਿਆਂ ਦਾ ਭਵਿੱਖ ਨਾ ਖੋਇਆ ਜਾਵੇ। ਜਿਹੜੀਆਂ ਜ਼ਮੀਨਾਂ ਦਾ ਆਪਾਂ ਇਹ ਸੋਚਦੇ ਹਾਂ ਵੀ ਆਪਣੀ ਤਾਂ ਸੱਠ ਆਹ ਮਿਲ ਰਿਹਾ ਸੱਠ ਹਜ਼ਾਰ ਮਿਲ ਰਿਹਾ, ਇੱਕ ਕਰੋੜ ਨੂੰ ਜਾ ਰਿਹਾ ਕਿੱਲਾ। ਪਰ ਅਸੀਂ ਪਿਛਲੇ ਬਜ਼ੁਰਗ ਇਹ ਨਹੀਂ ਚਾਹੁੰਦੇ ਹੈਗੇ, ਕਿਉਂ ਇਹ ਮੋਲ ਵੱਡੇ ਬਣ ਜਾਣਗੇ, ਸਾਡੇ ਬੱਚੇ ਦਿਹਾੜੀ ਕਿੱਥੇ ਕਰਨਗੇ?
ਹੂੰ
ਇਹ ਸਰਕਾਰਾਂ ਦੇ ਢੰਗ ਬਣਾਏ ਹੋਏ ਨੇ, ਜਿਵੇਂ ਐਂ ਕਹਿੰਦੇ ਨੇ ਵੀ ਤੁਹਾਡੀ ਜ਼ਮੀਨਾਂ ਦੇ ਰੇਟ ਚੜ੍ਹ ਗਏ, ਰੋਡਾਂ ਦੇ ਰੇਟ ਚੜ੍ਹ ਗਏ। ਅਸੀਂ ਇਹ ਨਹੀਂ ਚਾਹੁੰਦੀਆਂ ਹੈਗੀਆਂ। ਜਿੱਥੇ ਤੱਕ ਸਾਡਾ ਹਮਲਾ ਚੱਲੂਗਾ, ਅਸੀਂ ਇਹ ਗੱਲ ਨੂੰ ਨਹੀਂ ਚਾਹੁੰਦੀਆਂ ਹੈਗੀਆਂ। ਸਾਨੂੰ ਇਹ ਹੈ ਵੀ ਸਾਡੇ ਜਵਾਕਾਂ ਦਾ ਭਵਿੱਖ ਨਾ ਖੋਇਆ ਜਾਵੇ। ਪਹਿਲਾਂ ਸਰਕਾਰਾਂ ਨੇ ਸਾਨੂੰ ਕੀ ਧੋਖੇ ਦਿੱਤੇ ਵੀ ਆਪਣਾ ਆਹ ਚਲਾਇਆ, ਸਮਝ ਲੈ ਕਰੋਨਾ ਵਾੜੀ, ਕਰੋਨਾ ਕਿਵੇਂ ਵਾੜੀ, ਸਾਡੇ ਬੱਚਿਆਂ ਦੀ ਪੜ੍ਹਾਈ ਖੋਈ ਵੀ ਜੇ ਇਹਨਾਂ ਦੇ ਬੱਚੇ ਪੜ੍ਹ ਗਏ ਤਾਂ ਕੁਛ ਬਣਨਗੇ।
ਹੂੰ
ਤਾਂ ਸਰਕਾਰਾਂ ਨੂੰ ਇਹ ਧੱਕਾ ਲੱਗਿਆ, ਤਾਂ ਕਰੋਨਾ ਦਾ ਲਾਇਆ, ਤਾਂ ਆਪਾਂ ਅੰਦਰ ਇੱਕ ਸਾਲ ਭਰ ਵੜ ਕੇ ਆਪਾਂ ਅੰਦਰ ਵੜੇ, ਅਸੀਂ ਲੁੱਟ ਲਏ ਸਰਕਾਰਾਂ ਨੇ।
ਹੂੰ
ਜੇ ਸਾਨੂੰ ਉਦੋਂ ਪਹਿਲਾਂ ਇਹਨਾਂ ਗੱਲਾਂ ਦਾ ਪਤਾ ਲੱਗ ਜਾਂਦਾ, ਅਸੀਂ ਨਹੀਂ ਅੰਦਰ ਵੜਦੇ ਤੀ। ਉਦੋਂ ਬਾਅਦ ਜਦੋਂ ਸਾਡਾ ਧਰਨਾ ਇੱਥੇ ਚੱਲੀ ਗਿਆ, ਆਪਣਾ ਆਪਣੇ ਦਿੱਲੀ ਵੀ ਅਸੀਂ ਰਹੀਆਂ, ਆਪਣਾ ਪਾਤੜਾਂ ਦੇ ਨੇੜੇ ਨਿਆਲ ਪੈਟਰੋਲ ਪੰਪ 'ਤੇ ਸਾਡਾ ਚੱਲਿਆ ਧਰਨਾ ਬਹੁਤ ਜ਼ਿਆਦਾ। ਅਸੀਂ ਉੱਥੇ ਸਾਨੂੰ ਬਥੇਰਾ ਆਏ ਵੀ ਤੁਸੀਂ ਜਾਓ ਘਰੋਂ, ਕਰੋਨਾ ਆਹ ਲਓ ਮੂੰਹ 'ਤੇ। ਅਸੀਂ ਕੁਛ ਨਹੀਂ ਲਿਆ, ਨਾ ਅਸੀਂ ਕਰੋਨਾ ਦੇ ਟੀਕੇ ਲਵਾਏ, ਨਾ ਅਸੀਂ ਡਰੀਆਂ, ਨਾ ਅਸੀਂ ਆਪਦੇ ਜਵਾਕ ਲੁਕੋਏ।
ਹੂੰ
ਫੇਰ ਅਸੀਂ ਕਹਿੰਦਾ ਜਾਗਰੂਕ ਹੋ ਗਈਆਂ ਵੀ ਇਹ ਸਰਕਾਰਾਂ ਆਪਣੇ ਨਾਲ ਧੱਕਾ ਕਰ ਰਹੀਆਂ ਨੇ। ਧੱਕਾ ਕਰਿਆ ਸਰਕਾਰਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ, ਸਾਡੀਆਂ ਘਾਟਾਂ ਨੇ ਕਰਵਾਇਆ।
ਹੂੰ
ਸਾਨੂੰ ਉਦੋਂ ਕੁੱਲ ਬਿੱਲ ਸਾਰੇ ਵੀਹ ਦਿਨ ਚਾਹੀਦੇ ਤੇ ਵੀਹ ਤਾਂ ਹੈ ਨਹੀਂ ਤੇ ਜੇ ਹਾਂ ਹਾਂ ਦੱਲਿਆ ਸਭ ਕਹਿ ਵੀ ਸਕਦੇ ਹਾਂ ਵੀ ਇਹਨਾਂ ਨੇ ਬੜਾ ਕਿਹਾ।
ਡੱਲੇਵਾਲ ਸਾਹਿਬ ਕਹਿ ਵੀ ਰਹੇ ਤੇ ਵੀ ਰੁਕ ਜਾਓ, ਆਪਾਂ ਲੈ ਕੇ ਚੱਲਾਂਗੇ।
ਜੇ ਅਸੀਂ ਵੀਹ ਦਿਨਾਂ ਦੇ ਪਿੱਛੇ ਅੱਜ ਸਾਨੂੰ ਇਹ ਦਿਨ ਸਾਲ ਭਰ ਹੋ ਗਿਆ ਦੁਬਾਰੋਂ ਦੇਖਣੇ ਪੈ ਗਏ।
ਹੂੰ
ਇਹ ਦਿਨ ਸਾਨੇ ਆਪ ਕਿਸਾਨਾਂ ਨੇ ਦੇਖੇ ਨੇ, ਸਾਨੂੰ ਸਰਕਾਰ ਝੁਕਾਉਣ ਵਾਲੀ ਜਮੀ ਨਹੀਂ ਤੀ। ਸਰਕਾਰ ਦਾ ਤਾਂ ਅਸੀਂ ਮੂੰਹ ਤੋੜਵੇਂ ਜਵਾਬ ਇਸ ਤਰ੍ਹਾਂ ਦਿੰਦੇ, ਭੈਣਾਂ ਨੇ ਮੋਢੇ ਨਾਲ ਮੋਢਾ ਲਾ ਕੇ ਵੀਰਾਂ ਦੇ, ਨਾ ਭੈਣਾਂ ਦਬੀਆਂ, ਨਾ ਭੈਣਾਂ ਪਿੱਛੇ ਹਟੀਆਂ। ਅਸੀਂ ਨਹੀਂ ਸਾਲ ਭਰ ਘਰ ਦੇਖੇ, ਕਦੇ ਦਿੱਲੀ ਕਦੇ ਪੰਪਾਂ ਤੇ, ਅਸੀਂ ਨੇ ਪੂਰਾ ਸੰਘਰਸ਼ ਕਰੇ।
ਹੂੰ
ਹੁਣ ਵੀ ਅਸੀਂ ਜਿੱਥੇ ਤੱਕ ਪਹੁੰਚੀਆਂ ਤਾਂ ਅਸੀਂ ਵੀਰਾਂ ਦੇ ਨਾਲ ਖੜੀਆਂ, ਮੋਢੇ ਮੋਢਾ ਲਾ ਕੇ, ਅਸੀਂ ਤਾਂ ਇਹਨਾਂ ਨੂੰ ਪਿੱਛਾ ਨਹੀਂ ਦੇਵਾਂਗੇ। ਪਰ ਮੈਂ ਇਹ ਬੇਨਤੀ ਜ਼ਰੂਰ ਕਰਦੀ ਹਾਂ, ਕਿਤੇ ਵੀ ਮੇਰੀ Video ਜਾਂਦੀ ਹੈ, ਵੀ ਜੇ ਤੁਸੀਂ ਕਹਿੰਦਾ ਇੱਕ ਮਿੱਕ ਹੁਣ ਵੀ ਜੁੜ ਜਾਈਏ ਆਪਾਂ, ਤਾਂ ਆਪਾਂ ਹੁਣ ਵੀ ਨਹੀਂ ਹਾਰ ਸਕਦੇ, ਕਿਉਂਕਿ ਸਾਡਾ ਕਿਸਾਨਾਂ ਦੀ ਘਾਟ ਸਾਨੂੰ ਬੜੀ ਮਾਰ ਰਹੀ ਹੈ।
ਹੂੰ
ਅੰਦਰ ਬੈਠੇ ਅਸੀਂ ਇਹੀ ਗੱਲਾਂ ਕਰਦੇ ਹਾਂ, ਕੋਈ ਗੱਲ ਨਹੀਂ ਕਰਦੇ ਵੀ ਸਾਡੀ ਇੰਨੀ ਘਾਟ ਕਿਵੇਂ ਪੈ ਰਹੀ ਹੈ, ਕਿਵੇਂ ਪੈ ਰਹੀ ਹੈ। ਕਿਸਾਨ ਇਹਨਾਂ ਨੂੰ ਸ ਹਾਂ ਸਰਕਾਰਾਂ ਨੂੰ ਸਾਡਾ ਪਤਾ ਲੱਗ ਗਿਆ, ਜਾਜ ਆ ਗਿਆ, ਤਾਂ ਸਰਕਾਰਾਂ ਸਾਡੇ ਸਿਰ 'ਤੇ ਬੈਠੀਆਂ ਨੇ।
ਏਕੇ ਦੀ ਘਾਟ ਹੈ।
ਏਕਤੇ 'ਚ ਤਾਂ ਬਹੁਤ ਕੁਛ ਹੈ। ਜੇ ਅਸੀਂ ਨੇ ਏਕਤਾ ਕਰਿਆ ਤੀ ਤਾਂ ਅਸੀਂ ਦਿੱਲੀ ਜਿੱਤ ਕੇ ਆਏ ਤੇ। ਜਿੱਦੇ ਅਸੀਂ ਦਿੱਲੀ ਤੋਂ ਜਿੱਤ ਕੇ ਆਏ ਤੇ ਕਈ ਭੈਣਾਂ ਸਾਨੂੰ ਕਹਿੰਦੀਆਂ ਹੁੰਦੀਆਂ ਵੀ ਬੇਲੀਆਂ ਰੋਟੀ ਖਾਣ ਜਾਂਦੀਆਂ ਨੇ, ਟੁਕੜੇ ਖਾ ਜਾਂਦੀਆਂ ਨੇ, ਦੇ ਹਾਂ ਸਾਨੂੰ ਬੜਾ ਕਿਹਾ ਦਿਹਾੜੀਆਂ ਤੇ ਜਾਂਦੀਆਂ ਨੇ।
ਦਿਹਾੜੀ ਵਾਲੀਆਂ ਵੀ ਕਿਹਾ ਕੰਗਣਾ ਰਣੌਤ ਨੇ।
ਅਸੀਂ ਬਹੁਤ ਕੁਛ ਕਹਾ ਕੇ ਪਰ ਅਸੀਂ ਪਿੱਛੇ ਨਹੀਂ ਹਟੀਆਂ। ਜਿੱਦੇ ਅਸੀਂ ਜਿੱਤ ਕੇ ਆਈਆਂ ਛੱਬੀ ਇਸ ਨੂੰ ਬਾਰ੍ਹਵੇਂ ਮਹੀਨੇ ਦੀ ਗਿਆਰ੍ਹਵੇਂ ਮਹੀਨੇ ਦੀ ਛੱਬੀ ਤਰੀਕ ਨੂੰ ਜਿੱਤ ਕੇ ਆਈਆਂ, ਤਾਂ ਅਸੀਂ ਨੇ ਪਿੰਡ ਦੇ ਵਿੱਚ ਬੱਲੇ ਬੱਲੇ ਕਰਾਈ ਵੀ ਹਾਂ ਇਹ ਕੁਛ ਬਣ ਕੇ ਆਈਆਂ ਨੇ।
ਹੂੰ
ਪਰ ਉਹ ਵੀ ਸਾਡੇ ਮੂੰਹ ਮੋੜ ਤੇ ਉਹਨਾਂ ਦੇ ਅਸੀਂ ਨੇ ਜਿਹੜੀਆਂ ਸਾਨੂੰ ਕਹਿਣ ਵਾਲੀਆਂ ਤੀਆਂ।
ਹੂੰ
ਪਰ ਅਸੀਂ ਹੁਣ ਵੀ ਕਹਿੰਦੇ ਹਾਂ ਵੀ ਏਕਤੇ 'ਚ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਜੁੜ ਕੇ, ਇਹ ਇਕੱਲਾ ਵੀਰ ਦੱਲੇ ਵਾਲੇ ਦਾ ਕੰਮ ਨਹੀਂ ਹੈਗਾ, ਇਹ ਆਪਣਾ ਸਾਰਿਆਂ ਦਾ ਰਲ ਮਿਲ ਕੇ ਕੰਮ ਹੈ। ਜੇ ਆਪਣੇ ਜਵਾਕਾਂ ਦਾ ਭਵਿੱਖ ਖੋਇਆ ਗਿਆ, ਆਪਾਂ ਕਿਸੇ ਵਾਸਤੇ ਨਹੀਂ ਕਰ ਸਕਦੇ। ਜਿਵੇਂ ਆਪਣੇ ਭਈਏ ਆਉਂਦੇ ਨੇ ਜੀਰੀ ਲਾਣ, ਸਾਡਾ ਉਹ ਹਾਲ ਹੋ ਜਾਣਾ।
ਉਹੀ ਕੰਮ ਹੋ ਜਾਣਾ ਜੀ।
ਹਾਂ, ਉਹ ਹਾਲ ਹੋ ਜਾਣਾ। ਪਰ ਅਸੀਂ ਜੇ ਸਾਂਭ ਲਈਏ ਇਹਨਾਂ ਗੱਲਾਂ ਨੂੰ, ਮੈਂ ਹੁਣ ਵੀ ਸਭ ਨੂੰ ਕਹਿਨੀ ਵੀ ਆ, ਰਿਸ਼ਤੇਦਾਰਾਂ 'ਚ ਵੀ ਮੈਂ ਫੋਨ ਕਰਦੀ ਹਾਂ ਵੀ ਜੇ ਆਪਾਂ ਇੱਕ ਮਿੱਕ ਹੋ ਕੇ ਜੁੜ ਕੇ ਚੱਲੀਏ ਤਾਂ ਆਪਾਂ ਇਸ ਸੰਘਰਸ਼ ਨੂੰ ਜਿੱਤ ਸਕਦੇ ਹਾਂ, ਜਿੱਤ ਸਕਦੇ ਹਾਂ, ਜਿੱਤ ਵੀ ਜਾਵਾਂਗੇ। ਪਹਿਲਾਂ ਦਿੱਲੀ ਜਿੱਤ ਕੇ ਆਏ ਹਾਂ, ਨਾਲੇ ਉਹ ਤਾਂ ਕੁਛ ਨਹੀਂ, ਉਦੋਂ ਤਾਂ ਬੜੀਆਂ ਹੀ ਖਿਆਈਆਂ ਦੇਖੀਆਂ ਨੇ ਅਸੀਂ ਦਿੱਲੀ ਵਕਤ ਤਾਂ, ਹੁਣ ਤਾਂ ਕੁਛ ਨਹੀਂ ਤੀ।
ਹੂੰ।
ਬਾਕੀ ਸਾਡੇ ਜਥੇਬੰਦੀਆਂ ਤੇ ਜੇ ਸਾਡੀ ਘਾਟ ਰਹਿ ਗਈ, ਇਸ ਘਾਟ ਨੂੰ ਅਸੀਂ ਜ਼ਰੂਰ ਉਹ ਕਰ ਰਹੇ ਹਾਂ, ਪਰ ਸਾਡੇ ਉਹ ਵੇਲਾ ਹੱਥ ਨਹੀਂ ਆਉਂਦਾ। ਜਿਵੇਂ ਹੁਣ ਅੱਜ ਆਪਾਂ ਨੂੰ ਲੱਗਦਾ ਵੀ ਉਹ ਬੈਠਾ, ਉਹ ਜਾਣ ਕੇ ਨਾਟਕ ਬਣਾਉਂਦਾ, ਉਹ ਊਂ ਬੈਠਾ, ਉਹਦੇ ਧੀ ਪੁੱਤਾਂ ਨੂੰ ਪੁੱਛ ਕੇ ਦੱਸਿਆ ਜਾਂਦਾ ਜਿਨ੍ਹਾਂ ਦਾ ਉਹ ਮਾਂ ਬਾਪ ਹੈ, ਕਿੰਨਾ ਘਾਟਾ ਪਊਗਾ ਉਹਨਾਂ ਨੂੰ।
ਨਹੀਂ, ਮਰਨਾ ਕੋਈ ਵੀ ਨਹੀਂ ਚਾਹੁੰਦਾ ਜੀ, ਚਾਹੇ ਕੋਈ ਸੌ ਸਾਲ ਦਾ ਹੋ ਜੇ, ਉਹ ਵੀ ਆਪਣੀ ਤਮੰਨਾ ਨਹੀਂ ਛੱਡਦਾ।
ਹਾਂ, ਮਰਨਾ ਕੋਈ ਨਹੀਂ ਚਾਹੁੰਦਾ ਹੈਗਾ। ਹਾਂ, ਸੋ ਉਹ ਵੀ ਆਪਣੀ ਤਮੰਨਿਆ ਕਰਦਾ ਹੈ, ਪਰ ਉਹਨਾਂ ਦੇ ਧੀ ਪੁੱਤਾਂ ਨੂੰ ਪੁੱਛਿਆ ਜਾਵੇ ਉਹਨਾਂ 'ਤੇ ਕੀ ਦਿਲ 'ਤੇ ਬੀਤ ਰਹੀ ਹੈ, ਕਿ ਉਹ ਧੱਕੇ ਨਾਲ ਆਪਦੇ ਪਿਓ ਨੂੰ ਲਿਜਾ ਨਹੀਂ ਸਕਦੇ, ਉਹ ਧੱਕਾ ਨਹੀਂ ਕਰ ਸਕਦੇ, ਪਰ ਉਹ ਕੁਰਬਾਨੀ ਦੇ ਰਿਹਾ ਜਿਹੜੀ, ਪਰ ਉਹ ਸਾਰੀ ਆਪਣੇ ਪੰਜਾਬ ਵਾਸਤੇ, ਇੰਡੀਆ ਵਾਸਤੇ ਦੇ ਰਿਹਾ।
ਹੂੰ।
ਪਰ ਆਪਾਂ ਤੋਂ ਸਮਝਦੇ ਨਹੀਂ। ਜੇ ਹੁਣ ਆਪਾਂ ਇੱਕ ਮਿੱਕ ਜੁੜ ਕੇ ਚਲਾਈਏ ਵੀਰੇ, ਫੇਰ ਆਪਣਾ ਬਹੁਤ ਵਧੀਆ ਉਹ ਹੋਵੇ। ਪਰ ਮੈਂ ਇਸ ਗੱਲ ਦੇ ਵਿੱਚ ਬਹੁਤ ਜ਼ਿਆਦੇ ਹਾਂ ਵੀ ਜਦੋਂ ਉਹਨੂੰ ਐਂ ਦੇਖਦੇ ਹਾਂ ਵੀ ਭੁੱਖਾ ਪਿਆ, ਐਂ ਉਹ ਹੋਇਆ, ਬੜਾ ਦੇਖਣਾ ਵੀ ਔਖਾ, ਘਰ ਵੀ ਗੱਲਾਂ ਕਰਦੇ ਹਾਂ, ਉਰੇ ਵੀ ਐਂ ਆਉਂਦੇ ਹਾਂ, ਸਮਝ ਲੈ ਬੜਾ ਉਹ ਹੁੰਦਾ।
ਹੂੰ।
ਪਰ ਫੇਰ ਵੀ ਸਾਡੀ ਜੂਨ ਨਹੀਂ ਸਰਕੀ ਕਿਸਾਨਾਂ ਦੀ। ਕਿਉਂ ਨਹੀਂ ਸਰਕੀ? ਘਰੇ ਆਪਾਂ ਬੈਠੇ ਹੀ ਹਾਂ, ਉਰੇ ਜੇ ਆਪਾਂ ਇਕੱਠ ਵਧਾਵਾਂਗੇ, ਇਕੱਠ ਦੇ ਨਾਲ ਬਿਲਕੁਲ ਆਪਣਾ ਫਾਇਦਾ ਉੱਠਦਾ। ਜੇ ਫਾਇਦਾ ਠਾਲ ਸਕੀਏ ਤਾਂ ਆਪਾਂ ਉਹਦੇ ਵਰਗੀ ਉਹ ਨਹੀਂ। ਜਿਵੇਂ ਦਿੱਲੀ ਜਿੱਤੀ ਤੇ ਇੱਥੋਂ ਵੀ ਅਸੀਂ ਨੇ ਜਿੱਤ ਕੇ ਜਾਣਾ ਚਾਹੁੰਦੇ ਹਾਂ ਅਸੀਂ।
ਹੁਣ ਹੁਣ ਤਾਂ ਬਾਰਿਸ਼ ਵੀ ਹੋ ਗਈ, ਸਮਝ ਲਓ ਪਾਣੀ ਵੀ ਨਹੀਂ ਲਾਉਣਾ ਕਿਸੇ ਨੇ, ਕਿਸਾਨਾਂ ਨੇ ਵਿਹਲੇ ਹੋ ਗਏ, ਯੂਰੀਆ ਪੈ ਗਿਆ।
ਹਾਂ, ਬਾਕੀ ਜੀ ਕੱਲ੍ਹ ਦਾ ਹਾਂ ਬਾਰਿਸ਼ ਪਾਣੀ ਵੀ ਨਹੀਂ ਲਾਉਣਾ ਜ ਹਾਂ ਹਾਂਜੀ ਹਾਂਜੀ ਹਾਂ ਹਾਂ ਯੂਰੀਆ ਵੀ ਪੈ ਗਿਆ, ਪਰ ਹਜੇ ਵੀ ਕਿਸਾਨਾਂ ਦੀ ਕੋਈ ਜੂੰ ਨਹੀਂ ਸਰਕ ਰਹੀ ਹੈਗੀ। ਕਿਵੇਂ ਨਹੀਂ ਸਰਕ ਰਹੀ ਵੀ ਪਤਾ ਨਹੀਂ ਉਹ ਨਾਟਕ ਕਰਦਾ ਕੋਈ ਢੰਗ ਕਰਦਾ, ਨਹੀਂ ਉਹਦੇ ਨਾਟਕ ਹੈਗੇ।
ਨਹੀਂ, ਤੁਸੀਂ ਨਾਟਕ ਕਰਕੇ ਦੇਖੋ ਪੰਜ ਦਿਨ।
ਹਾਂ, ਨਾਟਕ ਕਰਕੇ ਜੇ ਇੱਕ ਦਿਨ ਦਾ ਵਰਤ ਨਹੀਂ ਰਹਿੰਦਾ, ਇੱਕ ਦਿਨ ਦਾ ਵਰਤ ਨਹੀਂ ਰਹਿੰਦਾ।
ਤੁਸੀਂ
ਅਸੀਂ ਇਹੀ ਜ
ਤੁਸੀਂ ਤੁਸੀਂ ਉਨਤਾਲੀ ਦਿਨ ਛੱਡੋ, ਤੁਸੀਂ ਪੰਜ ਦਿਨ ਨਾਟਕ ਕਰਕੇ ਦਿਖਾ ਦਿਓ।
ਅਸੀਂ ਜੀ ਜਵਾਬ ਦਿੰਨੇ ਆ ਇਹਨਾਂ ਗੱਲਾਂ ਦੇ, ਅਸੀਂ ਜਵਾਬ ਦੇ ਰਹੇ ਹਾਂ ਵੀ ਕੋਈ ਇੱਕ ਘੰਟਾ ਬਹਿ ਕੇ ਦੇਖੋ, ਪਰ ਜਿਨ੍ਹਾਂ ਦਾ ਉਹ ਘਰੋਂ ਹੈ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਜਾਵੇ ਤਾਂ ਦੇਖੋ ਦਿਲ 'ਤੇ ਕੀ ਬੀਤਦੀ ਹੈ।
ਹੂੰ। ਹੂੰ।
ਆਪਾਂ ਹਸਪਤਾਲ ਆਪਣੇ ਮਰੀਜ਼ ਨੂੰ ਪਾ ਲੈਂਦੇ ਹਾਂ, ਆਪਾਂ ਆਲੇ ਦੁਆਲੇ ਬੈਠੇ ਰਹਿੰਦੇ ਹਾਂ, ਡਾਕਟਰ ਨੂੰ ਵਾਰ-ਵਾਰ ਪੁੱਛਦੇ ਹਾਂ ਵੀ ਤੇਰੀ ਇਹਦੀ ਹੁਣ ਕੀ ਹਾਲਤ ਹੈ, ਹੁਣ ਇਹਦੀ ਕੀ ਹਾਲਤ ਹੈ, ਆਪਾਂ ਕਿੰਨੀ ਵਾਰ ਪੁੱਛਦੇ ਹਾਂ ਡਾਕਟਰ ਨੂੰ।
ਹਾਂਜੀ ਹਾਂ।
ਪਰ ਇਹਨੂੰ ਦੇਖੋ ਕੋਈ ਪੁੱਛ ਪਾਵ ਨਹੀਂ ਇੱਥੇ ਹੁੰਦਾ ਹੈਗਾ, ਔਰ ਇਹਨਾਂ ਨੂੰ ਕੋਈ ਉਹ ਵੀ ਨਹੀਂ ਮਿਲਣ ਵੀ ਨਹੀਂ ਜਾ ਸਕਦਾ ਹੈਗਾ। ਫਿਰ ਇਹਨਾਂ ਦੇ ਦਿਲ 'ਤੇ ਕੀ ਬੀਤ ਰਹੀ, ਉਹਦਾ ਪਰਿਵਾਰ ਨਹੀਂ, ਉਹਦੇ ਪਰਿਵਾਰ ਨਾਲ ਕੱਲ੍ਹ ਉਹਦੇ ਅਸੀਂ ਬੇਟੇ ਨੂੰ ਮਿਲੇ, ਉਹਦੇ ਨਾਲ ਦੁੱਖ ਸਾਂਝਾ ਕੀਤਾ, ਪਰ ਫਿਰ ਅਸੀਂ ਕੀ ਕਹਿ ਸਕਦੇ ਹਾਂ ਵੀ ਉਹਦੇ ਬੇਟੇ ਨੂੰ।
ਹੂੰ। ਉਹਦਾ ਪੋਤਾ ਮਾਈ ਜਿਗਰ, ਉਹ ਰੋਂਦਾ ਨਹੀਂ ਦੇਖਿਆ ਜਾਂਦਾ।
ਹਾਂ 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 ਤਾਂ ਅਸੀਂ ਤਾਂ ਰੋਂਦਾ ਨਹੀਂ ਦੇਖਿਆ ਜਾਂਦਾ। ਦੇਖੋ ਜੀ, ਕੋਈ ਵੀ ਆਪਾਂ ਹਸਪਤਾਲ ਦੇ ਵਿੱਚ ਮਰੀਜ਼ ਪਿਆ ਹੁੰਦਾ, ਆਪਾਂ ਕਿੰਨਾ ਉਹ ਕਰਦੇ ਹਾਂ, ਪਰ ਇਹ ਸਾਡੀ ਘਾਟ ਕਰਕੇ ਬੜੀਆਂ ਸਰਕਾਰਾਂ ਨੂੰ ਅਸੀਂ ਨੇ ਮੌਕਾ ਦੇ
ਹੂੰ।
ਆਪਣੇ ਏਕੇ ਨੇ।
ਰੱਖਿਆ ਹੈ।
ਜਿਹੜਾ ਅਸੀਂ ਮੌਕਾ ਸਰਕਾਰਾਂ ਨੂੰ ਦਿੱਤਾ ਹੈ, ਉਹ ਸਾਡੇ ਬੇੜਾ ਹੱਥ ਨਹੀਂ ਆਉਣਾ, ਪਛਤਾਉਣਾ ਸਭ ਨੇ ਹੈ, ਕੋਈ ਇਹ ਨਹੀਂ ਹੈਗਾ ਵੀ ਹਾਂ।
ਅਜਿਹਾ ਲੀਡਰ ਮਿਲਣਾ ਵੀ ਨਹੀਂ ਹੈਗਾ।
ਤਾਂ ਅਸੀਂ ਤਾਂ ਕਹਿੰਦੇ ਜੀ ਮਿਲਣਾ ਨਹੀਂ। ਬੜਾ ਹੋਇਆ ਸਾਨੇ ਬੜੀ ਬੜੀ ਭਾਈਆਂ ਨਾਲ ਜੁੜ ਕੇ ਅਸੀਂ ਨੇ ਬਹੁਤ ਬੜਾ ਉਹ ਚਲਾਇਆ, ਸੰਘਰਸ਼ ਚਲਾਇਆ। ਹੁਣ ਵੀ ਅਸੀਂ ਬੀਬੀਆਂ ਭੈਣਾਂ ਬੜੀਆਂ ਤਿਆਰ ਆ ਵੀ ਜਿੱਥੇ ਵੀ ਸਾਨੂੰ ਕਹੋਗੇ ਮੂਹਰੇ ਅਸੀਂ ਖੜਾਂਗੇ ਗੋਲੀ ਦੇ ਪਿੱਛੇ, ਤੁਸੀਂ ਖੜ ਜਾਓ, ਪਰ ਇਸ ਗੱਲ ਦਾ ਆਪਾਂ ਨੇ ਜ਼ਰੂਰ ਉਹ ਕਰਨਾ।
ਹੂੰ
ਧੰਨਵਾਦ ਵੀਰੇ। ਸੁਖ ਹਾਂ, ਚਾਰ ਹਾਂ ਚਾਰ ਤਰੀਕ ਦਾ ਸਾਨੇ ਬੜਾ ਉਹ ਲਾ ਰੱਖਿਆ, ਪਿੰਡਾਂ 'ਚ ਵੀ ਅਸੀਂ ਨੇ ਕਹਿ ਰੱਖਿਆ, ਅਸੀਂ ਤਾਂ ਆਏ ਗਈਆਂ ਕੱਲ੍ਹ ਦੀਆਂ ਇੱਥੇ ਵੀ, ਅਸੀਂ ਮਗਰ ਫੋਨ ਵੀ ਕਰ ਰਹੇ ਹਾਂ ਵੀ ਜਿੰਨਾ ਆਪਾਂ ਉਰੇ ਇਕੱਠ ਕਰਨਾ ਚਾਰ ਤਰੀਕ ਨੂੰ ਦਿਖਾਇਆ ਜਾਵੇ ਤਾਂ ਆਪਣੀ ਬੱਲੇ ਬੱਲੇ ਹੋ ਜੂਗੀ ਇਸ
ਨਾ ਸਾਨੂੰ ਹਾਂਜੀ ਹਾਂ।
ਪਹਿਲਾਂ ਦੇਖ ਲਓ, ਦਿੱਲੀ ਬੈਠੇ ਤੇ ਕੰਗਣਾ ਨੇ ਕਿਹਾ ਵੀ
ਇਕੱਠ 'ਚ। ਹਾਂ ਹਾਂ, ਬੋਲੋ ਭੈਣ ਜੀ। ਹਾਂ,
ਨਹੀਂ, ਉਹ ਤੋਂ ਉਹ ਤੋਂ ਇਲਾਵਾ ਜੀ ਜਿਹੜੇ ਬੱਸਾਂ ਵੀ ਬੰਦ ਕਰਤੀਆਂ ਭਗਵੰਤ ਮਾਨ ਨੇ,
ਦਿਹਾੜੀ ਤੇ ਲਿਆਂਦੀਆਂ ਨੇ।
ਬੱਸਾਂ ਵੀ ਬੰਦ ਕਰਤੀਆਂ ਜੀ
ਤਿੰਨ ਦਿਨ ਵਾਸਤੇ ਬੱਸਾਂ ਬੰਦ ਕਰਤੀਆਂ।
ਨਾਲੇ।
ਭਗਵੰਤ ਮਾਨ ਵੀ ਕੁਛ ਨਹੀਂ ਸੋਚਦਾ ਆਪਣੇ ਬਾਰੇ।
ਨਹੀਂ, ਜੇ ਤੂੰ ਹਾਂ ਸਾਥ ਨਹੀਂ ਦੇਣਾ,
ਹਾਂ,
ਹਾਂ,
ਤੂੰ ਬੱਸਾਂ ਉਹਨੂੰ ਆਇਆ ਵੀ ਸੰਗਤ ਉਰੇ ਪਹੁੰਚ ਨਾ ਜਾਵੇ ਕਿਸੇ ਨੇ।
ਵੀ ਤੈਨੂੰ ਪੰਜਾਬ ਨਹੀਂ ਬਣਾਇਆ ਮੁੱਖ ਮੰਤਰੀ।
ਉਹ ਜੀ ਸਾਡੇ ਨਾਲ ਉਸ ਕਰਕੇ ਪਹੁੰਚੇ, ਜਦ ਦਿੱਲੀ ਨੂੰ ਤੁਰੇ ਤੇ ਉਦੋਂ ਨੂੰ ਕੌਣ ਸਾਂਭਣ ਵਾਲਾ ਸੀ, ਕੌਣ ਬੋਚਣ ਵਾਲਾ ਸੀ?
ਹੂੰ
ਇਹ ਆਪਣੀਆਂ ਘਾਟਾਂ ਨੇ। ਫੋਰਸ ਕੁਛ ਨਹੀਂ, ਉਹ ਤਾਂ ਫੋਰਸ ਨੂੰ ਲੈ ਕੇ ਖੜਾ ਹੁੰਦਾ। ਸਾਡਾ ਤਾਂ ਜਿਹੜਾ ਝੰਡਾ ਹੈ, ਝੰਡਾ ਹੈ, ਇਸੇ 'ਚ ਕੋਈ ਕੀਮਤ ਹੈ।
ਹੂੰ
ਝੰਡੇ ਨਾਲ ਜਿੱਤਣਾ, ਕਿਸੇ ਕੋਲੇ ਰਾਫਲ ਦਿਖਾ ਦਿਓ, ਕਿਸੇ ਕੋਲੇ ਕੋਈ ਪਿਸਤੌਲ ਦਿਖਾ ਦਿਓ, ਸਾਡਾ ਤਾਂ ਝੰਡੇ 'ਚ ਐਸਾ ਰਸ ਹੈ, ਇਸੇ ਨਾਲ ਅਸੀਂ ਜਿੱਤ ਕੇ ਦਿੱਲੀ ਆ ਗਏ ਤੇ।
ਪਹਿਲਾਂ ਪਹਿਲਾਂ ਬੀਬੀ ਕਹਿੰਦੇ ਤੇ ਵੀ ਤੁਸੀਂ ਟਰਾਲੀਆਂ ਛੱਡਿਓ, ਸਾਨੂੰ ਤੁਹਾਡੀਆਂ ਟਰਾਲੀਆਂ ਤੋਂ ਡਰ ਲੱਗਦਾ ਵੀ ਤੁਹਾਡੀਆਂ ਟਰਾਲੀਆਂ 'ਚ ਕੁਛ ਹੈ।
ਹਾਂ ਹਾਂ ਹੂੰ ਹੂੰ ਹਾਂ
ਚਲੋ ਆਪਾਂ ਪੈਦਲ ਜਾਣ ਵਾਲੇ ਮੋਰਚੇ ਵੀ ਤਿਆਰ ਕਰ ਲਏ, ਆਪਣਾ ਮਰਜੀਵੜੇ ਜਥੇ ਬਣਾ ਲਏ ਵੀ ਚਲੋ ਜਾ ਰਹੇ ਹਾਂ, ਉਹ ਫੇਰ ਵੀ ਹਮਲੇ ਕਰ ਰਹੇ ਨੇ।
ਹਾਂ ਹਾਂ ਹਾਂਜੀ ਹਾਂ, ਇੰਨਾ ਹਮਲੇ ਕਰ ਰਹੇ ਨੇ ਪੁਲਿਸ ਜੀ, ਕਿਸੇ ਦੇ ਕੁਛ ਨਹੀਂ ਕਰ ਸਕਦੇ।
ਭਗਵੰਤ ਮਾਨ ਵੀ ਆਪਾਂ ਨਹੀਂ ਬਣਾਇਆ, ਭਗਵੰਤ ਮਾਨ ਆਪਣਾ ਸਾਥ ਨਹੀਂ ਦੇ ਰਿਹਾ ਉਹ ਵੀ।
ਹਾਂ, ਭਗਵੰਤ ਸਾਥ ਨਹੀਂ ਦਿੱਤਾ।
ਨਹੀਂ, ਸਰਕਾਰਾਂ ਸਾਥ ਦੇ ਨਹੀਂ ਰਹੀਆਂ ਜੀ।
ਦੇ ਨਹੀਂ ਰਹੀਆਂ।
ਉਹ ਕਿਵੇਂ ਨਹੀਂ ਦੇ ਰਿਹਾ ਜੀ? ਉਹ ਆਪਾਂ ਨੂੰ ਧੋਖਾ, ਉਹ ਆਪਾਂ ਹਾਂ ਜੀ, ਉਹ ਆਪਾਂ ਤੋਂ ਧੋਖਾ ਹੋਇਆ ਹੋਇਆ ਜੀ।
ਕੁਰਸੀ ਤੋਂ ਡਰਦਾ ਜੀ ਉਹ, ਕੇਂਦਰ ਸਰਕਾਰ ਨੇ ਲਾ ਦੇਣਾ।
ਜਿਵੇਂ ਆਪਾਂ ਨੇ ਜਦੋਂ ਭਗਵੰਤ ਮਾਨ ਜਿੱਤਿਆ ਆ, ਉਹ ਕੇਸਰੀਵਾਲ ਦਾ ਬੰਦਾ ਸੀ।
ਹੂੰ ਹੂੰ
ਜਦੋਂ ਕੇਸਰੀਵਾਲ ਦਾ ਸੀ ਕਿ ਉਹਨੇ ਤਾਂ ਉਧਰ ਜਾਣੀ ਜਾਣਾ ਸੀ ਕਿੰਦਰ ਕੰਨੀ। ਆਪਾਂ ਨੇ ਦੇਖਿਆ ਵੀ ਆਪਣੀਆਂ ਸਾਲ ਸਰਕਾਰਾਂ ਨੂੰ ਪਚੱਤਰ ਸਾਲ ਹੋ ਗਏ ਆਪਾਂ ਨੂੰ ਇਹਨਾਂ ਨੂੰ ਦੇਖਦਿਆਂ ਨੂੰ, ਵੀ ਆਪਾਂ ਜੇ ਤੀਜੀ ਸਰਕਾਰ ਬਦਲ ਲਈਏ, ਜੇ ਤੀਜੀ ਸਰਕਾਰ ਬਦਲੀ ਤੀ ਆਪਾਂ ਨੂੰ ਇਹਨਾਂ ਨੇ ਕੁਛ ਨਹੀਂ ਦਿਖਾਇਆ ਹੈਗਾ, ਕਿਉਂਕਿ ਉਹ ਤਾਂ ਬੰਦਾ ਉਸੇ ਦਾ ਤੀ, ਪਰ ਆਪਾਂ ਨੇ ਵੋਟਾਂ ਐ ਪਾਈਆਂ ਤੇ ਵੀ ਤੀਜੀ ਸਰਕਾਰ ਪਤਾ ਨਹੀਂ ਆਪਣਾ ਕੋਈ ਫਾਇਦਾ ਕਰੂਗੀ, ਪਰ ਨਹੀਂ ਫਾਇਦਾ ਕਰਿਆ, ਉਦੋਂ ਵੀ ਜ਼ਿਆਦਾ ਤੰਗ ਹੋ ਰਹੇ ਹਾਂ ਹਜੇ। ਜਿਵੇਂ ਰਾਜੇ ਨੂੰ ਦੱਬਣਾ ਹੁੰਦਾ ਤੀ, ਉਸ ਨੂੰ ਦੱਬਣਾ ਹੁੰਦਾ ਤੀ ਬਦਲ ਨੂੰ, ਉਹਨਾਂ ਦੇ ਬਾਰਾਂ ਅੱਗੇ ਅਸੀਂ ਧਰਨੇ ਲਾ ਕੇ ਬਹੁਤ ਕੁਛ ਕਰ ਦਿੰਦੀਆਂ ਸੀਆਂ, ਉਹਨਾਂ ਦਾ ਸਾਡਾ ਡਰ ਖੁੱਲ ਰਿਹਾ ਤੀ।
ਹੂੰ
ਹੁਣ ਭਗਵੰਤ ਦੇ ਵਰਤ ਲਾਇਆ ਤਾਂ ਹੈਗਾ ਸਹੀ, ਪਰ ਨਾ ਸਾਡੀ ਕੋਈ ਸੁਣੀ ਨਹੀਂ ਗਈ, ਕੋਈ ਉਹ ਨਹੀਂ।
ਦੀਪ ਸਿੱਧੂ ਕਹਿੰਦਾ ਰਿਹਾ, ਕਹਿੰਦਾ ਇਹ ਭਾਜਪਾ ਦੀ ਬੀ ਟੀਮ ਹੈ, ਇਹਨੂੰ ਵੋਟ ਨਾ ਪਾਇਓ।
ਹਾਂ ਹਾਂ, ਪਤਾ ਸੀ ਜੀ ਆਪਾਂ।
ਦੀਪ ਸਿੱਧੂ ਮਰਵਾਤਾ ਇਹਨਾਂ ਨੇ।
ਹਾਂ, ਖੁਦ ਪਤਾ।
ਹੁਣ ਪਤਾ ਲੱਗਦਾ ਵੀ ਇਹ ਭਾਜਪਾ ਦੀ ਸੱਚੀਓ ਬੀ ਟੀਮ ਹੈ।
ਹਾਂਜੀ ਹਾਂਜੀ, ਹੈਗੀ ਤੇ ਜਦੋਂ ਕੇਸਰੀਵਾਲ ਦਾ ਬੰਦਾ ਸੀ ਜੀ, ਆਪਾਂ ਜਾਣੋ ਜਾਣ ਸੀ, ਆਪਣੇ ਦਿਮਾਗ ਨੇ ਝਾੜੂ ਝਾੜੂ ਲਾ ਕੇ ਆਪਾਂ ਨੇ ਉਹ ਜਿੱਤਿਆ ਤਾਂ ਤਾਂ ਆਪਾਂ ਅੱਜ ਇੰਨਾ ਪਿੱਛਾ ਦੇਖ ਰਹੇ ਹਾਂ।
ਹੂੰ ਅਸੀਂ ਬੀਬੀ ਤੁਹਾਨੂੰ ਉਹ ਉੱਥੋਂ ਦੇਖਿਆ ਵੀ ਬੱਚੇ ਨਾਲ ਨੇ, ਸਾਨੂੰ ਖੁਸ਼ੀ ਬਹੁਤ ਹੋਈ।
ਹਾਂਜੀ
ਅਸੀਂ ਕਿਹਾ ਵੀ ਜ਼ਰੂਰ ਦਿਖਾਉਣੀ ਹੈ ਚੀਜ਼, ਵੀ ਹੁਣ ਛੁੱਟੀਆਂ ਹੋਈਆਂ ਵੀਆਂ ਨੇ, ਆਪਣੇ ਬੱਚਿਆਂ ਨੂੰ ਇੱਥੇ ਇੱਕ ਵਾਰ ਜ਼ਰੂਰ ਲੈ ਕੇ ਆਓ ਬੱਚਿਆਂ ਨੂੰ ਵੀ, ਕਿਉਂਕਿ ਹੁਣ ਇਹ ਨਰਮ ਨੇ, ਇਹਨਾਂ ਨੂੰ ਜੋ ਜਿੱਥੇ ਨੂੰ ਆਪਾਂ ਲਾ ਲਾਂਗੇ ਉੱਧਰ ਨੂੰ ਇਹਨਾਂ ਨੇ ਲੱਗ ਜਾਣਾ।
ਹਾਂਜੀ ਹਾਂ ਹਾਂਜੀ ਹਾਂ, ਅਸੀਂ ਕਰ ਹਾਂ ਜਿਵੇਂ ਜੇ ਆਪਾਂ ਜੀ ਹੁਣ ਪੁੱਛਦੇ ਹਾਂ, ਜਦੋਂ ਹੱਲੇ ਪਏ ਤੇ ਆਪਾਂ ਪਿਛਲਿਆਂ ਨੂੰ ਪੁੱਛਦੇ ਹਾਂ ਵੀ ਕਿਵੇਂ
ਇਹਨੇ ਤਾਂ ਹੀ ਪਤਾ ਲੱਗੂ।
ਹਾਂ, ਉਦੋਂ ਤੁਸੀਂ ਛੋਟੇ ਛੋਟੇ ਸੀ, ਤੁਹਾਨੂੰ ਤੁਹਾਨੂੰ ਹੁਣ ਤੱਕ ਪਤਾ ਹੈ।
ਪਏ ਕਿਵੇਂ ਨਾ। ਹਾਂ, ਅਸੀਂ ਛੋਟੇ ਛੋਟੇ ਸੀ ਜੀ। ਹਾਂ, ਹੁਣ ਤਾਂ ਪਤਾ, ਅਸੀਂ ਪੁੱਛਦੇ ਹਾਂ, ਕਹਾਣੀ ਪੁੱਛਦੇ ਹਾਂ ਇਹ ਬੱਚੇ ਹੁਣ ਸਾਤੋਂ ਇਹ।
ਉਵੇਂ ਹੀ ਇਹਨਾਂ ਨੂੰ ਹੁਣ ਪਤਾ ਲੱਗੂਗਾ ਅੱਗੇ ਅੱਗੇ ਵੀ ਆਪਾਂ ਕਿਵੇਂ ਸੰਘਰਸ਼ ਅੱਗੇ ਲੜੇ ਨੇ ਜਾਂ ਕਿਵੇਂ ਲੜਨੇ ਨੇ, ਸਭ ਪਤਾ ਲੱਗੂਗਾ।
ਹਾਂਜੀ ਹਾਂ ਹਾਂ ਹਾਂਜੀ,
ਅਸੀਂ ਵੀ ਇਹੀ ਕਹਿੰਦੇ ਆ ਕਿ ਆਪਣੇ ਆਪਣੇ ਬੱਚਿਆਂ ਨੂੰ ਹੁਣ ਛੁੱਟੀਆਂ ਨੇ, ਇੱਕ ਵਾਰ ਇੱਥੇ ਬੱਚਿਆਂ ਨੂੰ ਇੱਕ ਇੱਕ ਗੇੜਾ ਜ਼ਰੂਰ ਲਾਓ। ਜਿਹੜੇ ਘਰਾਂ ਦੇ ਵਿੱਚ ਸਾਡੇ ਵੀਰ, ਸਾਡੇ ਭੈਣਾਂ, ਸਾਡੀਆਂ ਮਾਤਾਵਾਂ ਬੈਠੇ ਨੇ, ਉਹ ਵੀ ਜ਼ਰੂਰ ਆਓ, ਕਿਉਂਕਿ ਅਜਿਹਾ ਲੀਡਰ ਬਾਰ-ਬਾਰ ਨਹੀਂ ਜੰਮਣਾ। ਜਿਹੜੇ ਕੁਰਬਾਨੀਆਂ ਕਰਨ ਵਾਲੇ ਬੰਦੇ ਬਾਰ-ਬਾਰ ਨਹੀਂ ਮਿਲਦੇ। ਧੰਨਵਾਦ।